ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸੱਜੇ ਹੱਥ ਬੀਬੀ ਦੀ ਬੁੱਕਲ 'ਚ ਬੱਚਾ ਹੈ, ਇਹਦੀ ਉਮਰ 8 ਮਹੀਨੇ ਹੈ ਤੇ ਇਹਨੂੰ SMA ਨਾਂ ਦੀ ਬਿਮਾਰੀ ਹੈ। ਇਹ ਬਿਮਾਰੀ ਹੁੰਦੀ ਹੈ ਜਦੋਂ ਬੱਚੇ ਦਾ ਜਿਹੜਾ ਇਮਿਊਨਿਟੀ ਸਿਸਟਮ ਆ ਅੰਦਰੋਂ ਜਿਹੜਾ, ਉਹ ਬਹੁਤ ਕਮਜ਼ੋਰ ਹੁੰਦਾ। ਇਹਦੀ ਹੁਣ ਧੌਣ ਹੈ ਜਿਹੜੀ, ਉਹ ਖੜਦੀ ਨਹੀਂ ਹੈਗੀ, ਧੌਣ ਐ ਡਿੱਗ ਪੈਂਦੀ ਹੈ, ਪਾਸਾ ਵੀ ਨਹੀਂ ਲੈ ਸਕਦਾ। ਇਹਦੀ 8 ਮਹੀਨਿਆਂ ਦੀ ਉਮਰ ਹੈ। ਇਹੀ ਬਿਮਾਰੀ ਤੋਂ ਪੀੜਤ ਸੀਗੀ ਇੱਕ ਬੱਚੀ ਇਬਾਦਤ ਕੌਰ। ਤੁਸੀਂ ਸਾਰਿਆਂ ਨੇ ਉਹਦੀ ਵੀਡੀਓ ਦੇਖੀ, ਚੈਨਲਾਂ ਦੇ ਉੱਤੇ ਲੋਕਾਂ ਨੇ ਬੋਲਿਆ, ਉਹਦੇ ਹਮਾਇਤ 'ਚ, ਉਹਦੇ ਹੱਕ ਦੇ ਵਿੱਚ ਸਰਕਾਰ ਵੀ ਆ ਗਈ, ਕਈ ਮੰਤਰੀ ਆ ਕੇ ਬੋਲੇ, ਕਈ ਵੱਡੀਆਂ ਵੱਡੀਆਂ ਹਸਤੀਆਂ ਜਿਨ੍ਹਾਂ 'ਚ ਫਿਲਮੀ ਕਲਾਕਾਰ ਸੋਨੂ ਸੂਦ ਵਰਗੇ ਜਾਂ ਕਈ ਸਮਾਜ ਸੇਵੀ ਬੰਦੇ ਆ ਕੇ ਉਹਦੇ ਹੱਕ 'ਚ ਖੜੇ ਤੇ ਉਸ ਬੱਚੀ ਦੇ 16 ਕਰੋੜ ਦਾ ਟੀਕਾ ਲੱਗਿਆ। 16 ਕਰੋੜ ਦਾ ਟੀਕਾ ਲੱਗਣ ਤੋਂ ਬਾਅਦ ਜਿਹੜੀ ਉਹ ਬੱਚੀ ਹੌਲੀ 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 ਠੀਕ ਹੋਣੀ ਸ਼ੁਰੂ ਹੋ ਗਈ ਹੈ। ਸੋ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ ਸਮੁੱਚੇ ਇਨਸਾਨਾਂ ਨੂੰ, ਖਾਸ ਤੌਰ ਤੇ ਪੰਜਾਬੀਆਂ ਨੂੰ, ਕਿ ਪੰਜਾਬੀ ਬੜੇ ਦਰਿਆ ਦਿਲ ਨੇ। ਪੰਜਾਬੀ ਹਮੇਸ਼ਾ ਹੀ ਜਦੋਂ ਹੀ ਕੋਈ ਕਿਸੇ ਇਨਸਾਨ ਤੇ ਭੀੜ ਪੈਂਦੀ ਹੈ, ਕਿਸੇ ਕੋਈ ਧਰਤੀ ਦੇ ਉੱਤੇ ਆਫਤ ਆਉਂਦੀ ਆ, ਕਿਸੇ ਵੀ ਤਰ੍ਹਾਂ ਦੀ, ਚਾਹੇ ਉਹ ਕੁਦਰਤੀ ਹੈ, ਤਾਂ ਪੰਜਾਬੀ ਹਮੇਸ਼ਾ ਹੀ ਸਭ ਤੋਂ ਅੱਗੇ ਖੜੇ ਨਜ਼ਰ ਆਉਂਦੇ ਆ। ਸੋ ਮੈਂ ਪੰਜਾਬੀਓ ਤੁਹਾਨੂੰ ਅਪੀਲ ਕਰਦਾ ਕਿ ਇਹ ਬੱਚੇ ਦੀ ਜ਼ਿੰਦਗੀ ਤੁਹਾਡੇ ਹੱਥ ਆ। ਇਸ ਬੱਚੇ ਦੇ ਜਿਹੜਾ ਇਹਦਾ ਇਲਾਜ ਹੈ, ਇਹ PGI ਦੇ ਵਿੱਚੋਂ ਚੱਲ ਰਿਹਾ ਹੈ ਤੇ PGI ਦੇ ਵਿੱਚ ਇਸ ਬੱਚੇ ਦਾ ਉਹਨਾਂ ਨੇ ਦੱਸਿਆ ਵੀ ਇਸ ਬੱਚੇ ਦੇ 18 ਕਰੋੜ ਦਾ ਟੀਕਾ ਲੱਗਣਾ। ਸੋ 18 ਕਰੋੜ ਦਾ ਟੀਕਾ ਇਸ ਬੱਚੇ ਦੇ ਲੱਗਣਾ ਤੇ 18 ਕਰੋੜ ਬਹੁਤ ਵੱਡੀ ਰਕਮ ਆ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੰਭਲਾ ਮਾਰਨਾ ਚਾਹੀਦਾ। ਮੈਂ ਸਰਕਾਰ ਨੂੰ ਵੀ ਅਪੀਲ ਕਰਦਾ, ਮੈਂ ਜਿੰਨੇ ਪੰਜਾਬੀ ਇੰਡਸਟਰੀ ਦੇ ਕਲਾਕਾਰ ਨੇ, ਫਿਲਮਾਂ ਵਾਲੇ ਨੇ, ਗਾਉਣ ਵਾਲੇ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ, ਮੈਂ ਸਮਾਜ ਸੇਵੀਆਂ ਨੂੰ ਬੇਨਤੀ ਕਰਦਾ, ਮੈਂ ਬਾਹਰ ਬੈਠੇ ਸਾਡੇ ਪੰਜਾਬੀ ਭਰਾਵਾਂ ਨੂੰ, ਭੈਣਾਂ ਨੂੰ, ਉਹਨਾਂ ਨੂੰ, ਨੌਜਵਾਨਾਂ ਨੂੰ ਅਪੀਲ ਕਰਦਾ ਵੀ ਯਾਰ ਇਸ ਬੱਚੇ ਦੀ ਆਪਾਂ ਸਹਾਇਤਾ ਕਰੀਏ ਤਾਂ ਕਿ ਬੱਚੇ ਦੀ ਜ਼ਿੰਦਗੀ ਹੈ ਜਿਹੜੀ ਉਹ ਬਚ ਸਕੇ। ਕਿਉਂਕਿ ਸਾਨੂੰ 18 ਕਰੋੜ, ਮੈਂ ਸਮਝਦਾ ਵੀ 18 ਕਰੋੜ ਲਾਉਣ ਦਾ ਇਸ ਕਰਕੇ ਵੀ ਫਾਇਦਾ ਹੈ। ਮੈਂ ਇਸ ਪਰਿਵਾਰ ਨਾਲ ਗੱਲ ਕਰ ਰਿਹਾ ਸੀਗਾ ਵੀ ਜਦੋਂ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਜਿਹੜੀ ਉਹ ਬੱਚੀ ਆ ਜਿਹਦੇ ਉਹ ਟੀਕਾ ਲੱਗਿਆ, ਵੀ ਕੀ ਉਹ ਬੱਚੀ ਠੀਕ ਹੋਣ ਲੱਗ ਗਈ, ਸਹੀ ਹੋਣ ਲੱਗ ਗਈ? ਤਾਂ ਇਹਨਾਂ ਨੇ ਦੱਸਿਆ, ਕਹਿੰਦੇ ਹਾਂ, ਉਹ ਬੱਚੀ ਦਾ ਦਿਨੋਂ ਦਿਨ, ਦਿਨੋਂ ਦਿਨ ਫਰਕ ਪੈਣਾ ਸ਼ੁਰੂ ਹੋ ਗਿਆ। ਤੇ ਇਹਨਾਂ ਨੂੰ ਵੀ ਇਹ ਸ਼ੋਰਿਟੀ, ਇਹ ਗਰੰਟੀ ਇਹ ਡਾਕਟਰਾਂ ਨੇ ਦਿੱਤੀ ਆ, PGI ਦਿਆਂ ਨੇ ਵੀ ਵਿਸ਼ਵਾਸ ਦਿੱਤਾ, ਵੀ ਇਹ ਭਰੋਸਾ ਦਿੱਤਾ ਵੀ ਇਹ ਜਿਹੜਾ 18 ਕਰੋੜ ਦਾ ਟੀਕਾ ਲੱਗਣ ਤੋਂ ਬਾਅਦ ਇਹ ਬੱਚਾ ਜਿਹੜਾ ਇਹਦੀ ਜ਼ਿੰਦਗੀ ਬਚ ਸਕਦੀ ਹੈ। ਸੋ ਆਓ ਆਪਾਂ ਆਪਣੇ ਤਿਲ ਫੁੱਲ ਦੇ ਨਾਲ ਜੇ ਇਸ ਨੰਨ੍ਹੇ ਇੱਕ ਜਵਾਕ ਦੀ, ਇੱਕ ਬੱਚੇ ਦੀ ਆਪਾਂ ਜਾਨ ਬਚਾ ਸਕਦੇ ਹਾਂ, ਤਾਂ ਤੁਹਾਨੂੰ ਅਪੀਲ ਹੱਥ ਬੰਨ੍ਹ ਕੇ, ਇਹ ਇਸ ਬੱਚੇ ਦਾ ਬਾਪ ਹੈ, ਨਾਲ ਉਹਦੀ ਮਾਂ ਹੈ, ਤਾਂ ਆਪਾਂ ਇਹਦੀ ਮਦਦ ਕਰੀਏ ਬਾਈ ਵੱਧ ਤੋਂ ਵੱਧ। ਤੇ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਤੁਹਾਨੂੰ ਹੋਰ ਵੀ, ਮੈਂ ਹਮੇਸ਼ਾ ਲਗਾਤਾਰ ਬਹੁਤ ਸਮੇਂ ਤੋਂ ਬੋਲ ਰਿਹਾ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਜਿਹੜੀਆਂ, ਉਹ ਇਸ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਪੀੜਤ ਹੋਣਗੀਆਂ ਜਿਹੜੀਆਂ ਬਿਮਾਰੀਆਂ ਡਾਕਟਰਾਂ ਨੂੰ ਵੀ ਸਮਝ ਨਹੀਂ ਲੱਗਣਗੀਆਂ। ਅਸੀਂ ਕਿੰਨੇ ਕੁ ਕਰੋੜਾਂ ਰੁਪਏ ਇਕੱਠੇ ਕਰਕੇ ਐ ਜਵਾਕਾਂ ਦੀ ਜ਼ਿੰਦਗੀ ਬਚਾਵਾਂਗੇ? ਪੰਜਾਬੀਓ, ਤੁਹਾਨੂੰ ਅਪੀਲ ਕਰਦਾ ਕਿ ਜਿਹੜਾ ਜੰਕ ਫੂਡ ਆ, ਫਾਸਟ ਫੂਡ ਆ, ਜਿਹੜਾ ਰੇਹੜੀਆਂ ਤੇ ਖੜ ਕੇ ਅਸੀਂ ਆ ਮੈਦੇ ਵਾਲਾ ਤਲਿਆ, ਮੋਮਸ, ਨੂਡਲ, ਆ ਜਿੰਨੇ ਹੋਰ ਵੀ ਤੁਸੀਂ ਤਲੀਆਂ ਫਲੀਆਂ ਚੀਜ਼ਾਂ ਖਾਂਦੇ ਹੋ, ਖਾਣੀਆਂ ਛੱਡ ਦਿਓ ਯਾਰ। ਨਹੀਂ, ਇਹ ਜਿਹੜੇ ਤੁਹਾਡੇ ਅੰਦਰ ਖੂਨ ਦੇ ਜਿਹੜੇ ਤੁਹਾਡਾ DNA ਆ, ਉਹ ਬਦਲੀ ਜਾਂਦਾ, ਤੁਹਾਡੇ ਅੰਦਰ ਉਸ ਤਰ੍ਹਾਂ ਦਾ ਜਿਹੜਾ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਸਰੀਰ ਦੀ ਸਮਰੱਥਾ ਹੁੰਦੀ ਹੈ, ਕਮਜ਼ੋਰ ਹੁੰਦੀ ਤੁਰੀ ਜਾਂਦੀ, ਕਿਉਂਕਿ ਸਾਡਾ ਜਿਹੜਾ ਖਾਣਾ, ਸਾਡਾ ਭੋਜਨ ਆ, ਉਹ ਓਨਾ ਸਿਹਤਮੰਦ, ਉਹ ਨਰੋਆ ਨਹੀਂ ਹੁੰਦਾ। ਅਸੀਂ ਆਪਣੇ ਜਵਾਕਾਂ ਨੂੰ ਵੀ ਉਹੋ ਜਿਹੇ ਖਾਣਿਆਂ ਤੇ, ਮੈਂ ਦੇਖਦਾ ਨਾ ਰੇਹੜੀਆਂ ਦੇ ਉੱਤੇ ਖੜੇ ਸਿਆਣੇ ਬਿਆਣੇ ਬੰਦੇ ਨਾਲ ਘਰ ਵਾਲੀ ਲਈ ਖੜੇ ਹੁੰਦੇ, ਨਾਲ ਜਵਾਕ ਦੋ ਲਈ ਖੜੇ ਹੁੰਦੇ ਆ, ਤੇ ਕਿਸੇ ਦੇ ਹੱਥ 'ਚ ਉਹ ਸੇਵੀਆਂ ਜਿਹੀਆਂ ਹੁੰਦੀਆਂ, ਕਿਸੇ ਦੇ ਹੱਥ 'ਚ ਉਹ ਬਰਗਰ ਜਿਹਾ ਹੁੰਦਾ, ਕਿਸੇ ਦੇ ਹੱਥ 'ਚ ਉਹ ਜਾਣੀ ਆ ਜਿੰਨਾ ਜਿਹੜਾ ਨਿਰਾ ਬਿਮਾਰੀਆਂ ਦਾ ਘਰ ਆ। ਸੋ ਇਹ ਮੈਂ ਸਮਝਦਾ ਵੀ ਇਹ ਜਿਹੜੀਆਂ ਬਿਮਾਰੀਆਂ ਸਾਨੂੰ ਲੱਗ ਰਹੀਆਂ, ਜਿਹੜੀਆਂ ਡਾਕਟਰਾਂ ਦੀ ਮੈਡੀਕਲ ਰਿਪੋਰਟਾਂ ਦੀ ਵੀ ਸਮਝ ਤੋਂ ਬਾਹਰ ਆ, ਤੇ ਇਹ ਇਹਨਾਂ ਚੀਜ਼ਾਂ ਦੀ ਦੇਣ ਆ। ਇਹ ਤੋਂ ਵੀ ਮੇਰਾ ਵੀਰ ਗੁਰੇਜ਼ ਕਰੋ। ਅਸੀਂ ਆਪਣੀਆਂ ਨਸਲਾਂ, ਆਪਣੇ ਜਵਾਕ, ਆਪਣੀਆਂ ਪੀੜ੍ਹੀਆਂ ਆਪ ਖਤਮ ਕਰ ਰਹੇ ਹਾਂ, ਆਪ ਮਾਰ ਰਹੇ ਹਾਂ। ਸੋ ਮੈਂ ਫਿਰ ਅਪੀਲ ਕਰੂੰਗਾ, ਤੁਸੀਂ ਆਪਣੀ ਕੋਈ ਅਪੀਲ ਆ, ਤੁਸੀਂ ਆਪਣੀ ਤਰਫੋਂ ਵੀ ਕੋਈ ਸੰਗਤ ਨੂੰ, ਕੋਈ ਲੋਕਾਂ ਨੂੰ ਅਪੀਲ ਕਰੋ।
ਸਰ, ਸਾਡੀ ਨਾ ਅਪੀਲ ਹੈ ਵੱਧ ਤੋਂ ਵੱਧ NRI ਨੂੰ ਜੀ, ਕਿਉਂਕਿ NRI ਸਾਡੀ ਜ਼ਿਆਦਾ ਮਦਦ ਕਰ ਸਕਦੇ ਨੇ। ਉਹਨਾਂ ਦੀ ਸਰ ਮਦਦ ਨਾਲ ਨਾ ਬੱਚੇ ਦਾ ਇਲਾਜ ਹੋ ਸਕਦਾ ਹੈ। ਜੇ ਤਾਂ ਸਾਰੇ NRI 10 dollar ਵੀ ਸਾਡੀ ਮਦਦ ਕਰਨ ਜੀ, ਬੱਚੇ ਦੀ ਜਾਨ।
ਸਾਡੀ ਇਸ ਤੋਂ ਪਹਿਲਾਂ ਵੀ ਗੁੜੀਆ, 8.5 ਮਹੀਨਿਆਂ ਦੀ ਗੁੜੀਆ ਸੀ, ਇਹੀ ਬਿਮਾਰੀ ਨਾਲ, ਸਾਨੂੰ ਉਸ ਟਾਈਮ ਨਹੀਂ ਪਤਾ ਸੀ, ਅਚਾਨਕ ਇੱਕਦਮ ਹੀ ਮੌਤ ਹੋ ਗਈ ਉਹਨਾਂ ਦੀ। ਤੇ ਦੁਬਾਰੇ ਫੇਰ ਸਾਨੂੰ ਇਸ ਮੁਸੀਬਤ ਦੇ ਵਿੱਚ ਆ ਕੇ ਫਸ ਗਏ ਹਾਂ ਅਸੀਂ। ਇਹ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਸਾਡੇ ਬੱਚੇ ਦੀ ਜਾਨ ਦੀ ਖਾਤਰ ਸਾਨੂੰ ਦਾਨ
ਆ ਜਿਹੜੇ ਇਹਦੇ ਅੰਗ ਨੇ, ਇਹਦੇ ਅੰਗ ਇਹ ਸਿੱਧੇ ਨਹੀਂ ਹੈਗੇ, ਹਨਾ?
ਸਰ, ਇਸੇ ਕਾਰਨ
ਇਹ ਬਾਹਾਂ ਵੀ ਨਹੀਂ ਚੱਕਦਾ ਹੈ?
ਚੱਕ ਸਕਦਾ ਜੀ, ਆਪਣੀ ਗਰਦਨ ਵੀ ਨਹੀਂ ਚੱਕ ਸਕਦਾ।
ਲੱਤ ਬਾਂਹ ਚੱਕਦਾ ਨਹੀਂ?
ਨਹੀਂ, ਪਾਸਾ ਵੀ ਨਹੀਂ ਲੈ ਸਕਦਾ ਇਹ।
ਪਹਿਲਾਂ ਚੱਕਦਾ ਸੀ ਵੀਰੇ ਇਹ, ਮਤਲਬ 25 ਇੱਕ ਮਹੀਨੇ ਤੋਂ ਬਾਅਦ ਮਤਲਬ ਹਟ ਗਿਆ।
ਮਹੀਨੇ ਤੋਂ ਬਾਅਦ ਇਹਨੂੰ ਦਿੱਕਤ
ਪਹਿਲਾਂ ਤਾਂ ਇਹ ਚੱਕਦਾ ਸੀਗਾ, ਹੁਣ ਮਤਲਬ ਡਾਕਟਰਾਂ ਨੇ ਕਿਹਾ ਸੀ ਕਿ 1.5-2 ਮਹੀਨੇ ਦਾ ਟਾਈਮ ਤੁਹਾਨੂੰ ਦਿੰਦੇ ਆ।
ਸ਼ੁਰੂ ਹੋ ਗਈ ਹੈ।
ਵੀ 1.5-2 ਮਹੀਨੇ ਦਾ ਤੁਹਾਨੂੰ ਟਾਈਮ ਦਿੰਦੇ ਆ, ਵੀ 1.5-2 ਮਹੀਨੇ ਬਾਅਦ ਜਿੰਨੇ ਜਿੰਨੇ ਮਤਲਬ ਇੱਕ ਇੱਕ ਦਿਨ ਵੀ ਲੰਘ ਰਿਹਾ ਤਾਂ ਇਹਦਾ ਇਮਿਊਨ ਸਿਸਟਮ ਆ ਜਿਹੜਾ ਉਹ ਵੀਕ ਹੁੰਦਾ ਜਾਂਦਾ।
ਉਹ ਦਿਨੋਂ ਦਿਨ ਕਮਜ਼ੋਰ ਹੁੰਦਾ।
ਹਾਂ, ਦਿਨੋਂ ਦਿਨ ਇਹ ਅੰਦਰੋਂ ਕਮਜ਼ੋਰ ਹੁੰਦਾ ਜਾਂਦਾ ਕਿ ਛੇਤੀ ਮਤਲਬ ਇਹਦਾ ਇੰਜੈਕਸ਼ਨ ਲੱਗੇ।
ਸੋ ਮੈਂ ਫਰਿਆਦ ਇਹਨਾਂ ਦੀ ਤਰਫੋਂ, ਆਪਣੀ ਤਰਫੋਂ ਬੇਨਤੀ ਕਰਦਾ ਯਾਰ ਵੀ ਬਹੁਤ ਵੱਡਾ ਇੱਕ ਪੁੰਨ ਦਾ ਕੰਮ ਹੈ, ਇੱਕ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ। ਸੋ ਰੱਬ ਵੀ ਕਹਿੰਦੇ ਇਨਸਾਨਾਂ 'ਚ ਹੀ ਆ ਕੇ ਬੌੜਦਾ। ਤੋ ਇਹ ਆਪਾਂ ਪੁੰਨ ਦਾ ਕੰਮ ਖੱਟੀਏ ਮੇਰਾ ਵੀਰ। ਤੇ ਜਿੰਨੇ ਤੁਸੀਂ ਕੋਈ ਇਹਨਾਂ ਦੀ ਮਦਦ ਕਰਨਾ ਚਾਹੁੰਦੇ, ਤੁਹਾਡਾ ਕੋਈ ਖਾਤਾ ਨੰਬਰ ਜਿਹ 'ਚੋਂ ਲੋਕ ਤੁਹਾਨੂੰ ਕੋਈ ਮਦਦ ਕਰ ਸਕਣ, ਉਹ ਬੋਲ ਦਿਓ।
ਸਰ, ਸਕਰੀਨ ਤੇ ਨਹੀਂ ਸਕਰੀਨ ਤੇ ਲਾ ਦਿਓ।
ਇਹ ਇਹਨਾਂ ਦਾ ਖਾਤਾ ਨੰਬਰ ਹੈਗਾ ਗਾ ਆਹ।
ਸਰ, ਆਹ
ਹਾਂ, ਇਹਨਾਂ ਦਾ ਖਾਤਾ ਨੰਬਰ ਹੈ 430 85 49 14 99। ਮੈਂ ਦੁਬਾਰਾ ਫਿਰ ਬੋਲਦਾ, ਖਾਤਾ ਨੰਬਰ 430854911499, ਇਹ ਖਾਤਾ ਨੰਬਰ ਆ। ਤੇ IFSC ਜਿਹੜਾ ਕੋਡ ਹੈਗਾ ਗਾ, ਉਹ ਹੈਗਾ SBIN0050437। IFSC code ਮੈਂ ਫਿਰ ਬੋਲ ਦਿੰਦਾ, SBIN0050437 ਇਹਨਾਂ ਦਾ ਜਿਹੜਾ IFSC code ਆ। ਤੇ ਜਿਹੜਾ ਖਾਤਾ ਇਹਨਾਂ ਦਾ 430 85 49 14 99। ਨਾਂ ਬਾਈ ਕੀ ਹੈ ਆਪਣਾ?
ਰੁਪਿੰਦਰ ਕੌਰ ਦੇ ਨਾਂ ਤੇ ਜੀ।
ਰੁਪਿੰਦਰ ਕੌਰ ਦੇ ਨਾਂ ਤੇ ਆ।
ਮਾਤਾ ਜੀ ਨੇ।
ਹਾਂ, ਇਹ ਬੱਚੇ ਦੀ ਮਾਤਾ ਦੇ ਨਾਂ ਤੇ। ਇਹ ਇੱਕ ਆ, ਮੈਂ ਤੁਹਾਨੂੰ ਇਹ ਸਕਰੀਨ ਤੇ ਵੀ ਤੁਹਾਡੇ ਦਿਖਾ ਦਿੰਨਾ, ਆ ਖਾਤਾ ਧਿਆਨ ਨਾਲ ਦੇਖ ਲਿਓ। ਸੋ ਇਹਨਾਂ ਦੀ ਵੱਧ ਤੋਂ ਵੱਧ ਜ਼ਰੂਰ ਮੇਰੀ ਅਪੀਲ ਆ ਤੁਹਾਨੂੰ ਕਿ ਵੱਧ ਤੋਂ ਵੱਧ ਇਹਨਾਂ ਦੀ, ਇਸ ਪਰਿਵਾਰ ਦੀ, ਇਸ ਬੱਚੇ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।